ਸੂਰੀ ਸਾਹਿਬ, ਮਾੜੇ ਅਨਸਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ juice ਵਾਲਾ juice ਦੇ ਵਿੱਚ urin ਮਿਲਾ ਕੇ juice ਪਿਲਾਉਂਦਾ ਸੀ। ਕੀ ਹੈ ਪੂਰੀ ਜਾਣਕਾਰੀ?
ਦੇਖੋ ਰਕੇਸ਼ ਸਾਹਿਬ ਵੀ ਇਹ ਜੀਂਦੀ ਜਾਗਦੀ ਮਿਸਾਲ ਹੈ ਕਿ ਦੁਨੀਆ ਤੇ ਹਾਲੇ ਵੀ ਅਜਿਹੇ ਮਾੜੇ ਅਨਸਰ ਹੈਗੇ ਆ, ਮਾੜੀ ਸੋਚ ਵਾਲੇ ਜਿਹੜੇ ਲੋਕ ਹੈਗੇ ਆ, ਜਿਹੜੇ ਕਿਸੇ ਦੂਜੇ ਦੀ ਜਾਨ ਦੀ ਪਰਵਾਹ ਨਹੀਂ ਕਰਦੇ। ਪਤਾ ਨਹੀਂ ਇਹਨਾਂ ਦੀ ਮਾਨਸਿਕਤਾ ਕੀ ਆ, ਕਿੰਨੇ ਹੇਠਲੇ ਪੱਧਰ ਤੱਕ ਡਿੱਗ ਗਈ ਆ ਮਾਨਸਿਕਤਾ। ਪਤਾ ਨਹੀਂ ਇਹਨਾਂ ਦੀ ਕੋਈ ਸੋਚ ਸਾਰਥਿਕ ਨਹੀਂ ਆ, ਕੋਈ ਸਮਝ ਨਹੀਂ ਆ, ਔਰ ਇੰਨਾ ਘਟੀਆ ਕੰਮ ਕਰਦੇ, ਘਿਨਾਉਣਾ ਕੰਮ ਕਰਦੇ ਆ ਕਿ ਆਮ ਬੰਦਾ ਹੈਰਾਨ ਹੋ ਜਾਵੇ ਔਰ ਸੋਚੀ ਪੈਂਦਾ ਆਮ ਬੰਦਾ ਕਿ ਯਾਰ ਇੰਨੀ ਮਾੜੀ ਸੋਚ ਵੀ ਕਿਸ ਦੀ ਹੋ ਸਕਦੀ ਆ। ਦੇਖੋ ਰਕੇਸ਼ ਸਾਹਿਬ ਵੀ ਜਿਹੜੀ ਦੁਨੀਆ ਨਾ, ਇਹ ਵਿਸ਼ਵਾਸ ਤੇ ਚੱਲਦੀ ਆ। ਕੋਈ ਕਿਸੇ ਦੇ ਰੈਸਟੋਰੈਂਟ ਤੇ ਖਾਣਾ ਖਾਣ ਜਾਂਦਾ, ਰੇਹੜੀ ਤੇ ਖਾਣਾ ਖਾਣ ਜਾਂਦਾ, ਕੋਈ ਕਿਸੇ ਤੋਂ ਇਲਾਜ ਕਰਾਉਣ ਜਾਂਦਾ, ਕੱਪੜੇ ਲੈਣ ਜਾਂਦਾ, ਉਹ ਵਿਸ਼ਵਾਸ ਤੇ ਹੀ ਜਾਂਦਾ ਕਿ ਮੈਂ ਪੈਸੇ ਪੇ ਕਰ ਰਿਹਾ। ਜਿਹੜਾ ਕੰਜ਼ਿਊਮਰ ਆ ਉਹ ਬੇਸਿਕਲੀ ਉਹ ਪੈਸੇ ਪੇ ਕਰ ਰਿਹਾ ਨਾ, ਉਹਦੇ ਨਾਲ ਹੀ ਸਾਰਾ ਸਰਕਲ ਘੁੰਮ ਰਿਹਾ।
ਬਿਲਕੁਲ ਜੀ।
ਤੇ ਜੇ ਕੋਈ ਜਾਂਦਾ ਕਿਸੇ ਰੇਹੜੀ ਤੇ ਤਾਂ ਉਹ ਵਿਸ਼ਵਾਸ ਤੇ ਜਾਂਦਾ, ਔਰ ਵਿਸ਼ਵਾਸ ਦਾ ਕਤਲ ਜਦ ਹੁੰਦਾ ਨਾ, ਇਹ ਸਭ ਤੋਂ ਵੱਡਾ ਕਤਲ ਹੈ, ਇਨਸਾਨੀਅਤ ਦਾ ਵੀ ਕਤਲ ਹੈ। ਇਨਸਾਨੀਅਤ ਵੀ ਮਰ ਜਾਂਦੀ ਨਾ ਜਦੋਂ ਵਿਸ਼ਵਾਸ ਟੁੱਟ ਜਾਂਦਾ। ਹੁਣ ਤੁਸੀਂ ਦੇਖੋ ਕਿ ਆਮ ਬੰਦਾ ਜਿਹੜਾ ਆ, ਜਿਹੜਾ ਮੱਧ ਵਰਗੀ ਪਰਿਵਾਰ ਨਾਲ ਸੰਬੰਧਿਤ ਆ, ਜਿਹੜਾ ਬਹੁਤਾ ਰਿਚ ਨਹੀਂ ਆ, ਜਿਹੜਾ ਵੱਡੇ ਰੈਸਟੋਰੈਂਟ 'ਚ ਜਾਣ ਦੀ ਸਮਰੱਥਾ ਨਹੀਂ ਰੱਖਦਾ, ਉਹਨਾਂ ਨੂੰ ਕੀ ਹੁੰਦਾ ਕਿ ਚੱਲ ਯਾਰ ਆਪਾਂ ਰੇਹੜੀ ਤੇ ਜਾ ਕੇ juice ਪੀ ਲੈਂਦੇ ਆ ਜਾਂ ਆਪਾਂ ਰੇਹੜੀ ਤੋਂ ਜਾ ਕੇ ਖਾਣਾ ਖਾ ਲੈਂਦੇ ਆ। ਹੁਣ ਉਹਦੇ ਨਾਲ ਇਕੱਲਾ ਜਿਹੜਾ ਬੰਦਾ ਰੇਹੜੀ ਤੋਂ ਖਾਣ ਗਿਆ, ਇਹ ਨਾ ਦੇਖੋ ਕਿ ਉਹਦੀ ਸਮਰੱਥਾ ਘੱਟ ਆ, ਇਹ ਦੇਖੋ ਕਿ ਉਹ ਨਾਲ ਦੀ ਨਾਲ ਇਹ ਵੀ ਸੋਚਦਾ, ਕਿਉਂਕਿ ਜਿਹੜੇ ਮਿਡਲ ਕਲਾਸ ਵਾਲੇ ਹੁੰਦੇ ਉਹ ਸਾਰਿਆਂ ਨੂੰ ਜ਼ਿਆਦਾ ਸੋਚਦੇ ਆ।
ਬਿਲਕੁਲ
ਉਹ ਕਹਿੰਦੇ ਕਿ ਚੱਲ ਯਾਰ ਗਰੀਬ ਬੰਦੇ ਕੋ ਕੁਲਚੇ ਖਾ ਲੈਂਦੇ ਆ, ਗਰੀਬ ਬੰਦੇ ਕੋ juice ਪੀ ਲੈਂਦੇ ਆ, ਇਹਦਾ ਵੀ ਭਲਾ ਹੋ ਜੂ ਤੇ ਮੇਰੇ ਵੀ ਜਿਹੜੀ ਅਗਨੀ ਪੇਟ ਦੀ ਮੱਚੀ ਪਈ ਆ ਇਹਨੂੰ ਵੀ ਥੋੜ੍ਹੀ ਸ਼ਾਂਤੀ ਮਿਲ ਜੂ। ਹੁਣ ਉਹ ਤਾਂ ਸੋਚ ਲੈਂਦੇ ਕਿ ਗਰੀਬ ਬੰਦੇ ਤੋਂ juice ਪੀ ਲੈਂਦੇ ਆ, ਇਹ ਗਰੀਬ ਕਿਹੜਾ ਫਰੀ 'ਚ ਦਿੰਦੇ ਆ?
ਬਿਲਕੁਲ।
ਕੋਈ ਵੀਹ ਰੁਪਏ ਦਾ juice ਦਾ ਗਲਾਸ ਤਾਂ ਮਿਲਦਾ ਨਹੀਂ, ਪੰਜਾਹ, ਸੱਠ, ਸੱਤਰ ਇੱਥੋਂ ਤੱਕ ਜਾਂਦਾ juice ਦਾ ਗਲਾਸ। ਪਰ ਉਸ ਤੋਂ ਬਾਅਦ ਵੀ ਮਤਲਬ ਵਧੀਆ ਮੁਨਾਫਾ ਲੈਣ ਤੋਂ ਬਾਅਦ ਵੀ ਜੇ juice ਤੇ urin ਪਾ ਕੇ ਦੇਣਾ ਤਾਂ ਮੈਂ ਕਹਿੰਦਾ ਜੁੱਤੀ ਲਾਹ ਲੈਣੀ ਚਾਹੀਦੀ ਔਰ ਮੜ ਪੋਲਾ ਕਰ ਦੇਣਾ ਚਾਹੀਦਾ ਸਿਰ ਤੇ ਚੱਪਲੀ ਫੇਰ ਫੇਰ ਕੇ। ਦੇਖੋ ਇਹ ਜਿਹੜਾ ਮਾਮਲਾ ਆ ਇਹ ਗਾਜ਼ੀਆਬਾਦ ਤੋਂ ਸਾਹਮਣੇ ਆ ਰਿਹਾ, ਇੰਦਰਪੁਰੀ ਇਲਾਕੇ ਤੋਂ ਮਾਮਲਾ ਸਾਹਮਣੇ ਆ ਰਿਹਾ। ਦੱਸਿਆ ਜਾ ਰਿਹਾ ਕਿ ਡੇਢ ਮਹੀਨੇ ਤੋਂ ਉਸ ਏਰੀਏ 'ਚ ਇੱਕ juice ਕਾਰਨਰ ਖੁੱਲਿਆ ਸੀ, ਖੁਸ਼ੀ juice ਕਾਰਨਰ।
ਅੱਛਾ।
ਨਾਮ juice ਕਾਰਨਰ ਦਾ ਖੁਸ਼ੀ, ਲੇਕਿਨ ਵੰਡਿਆ ਦੁੱਖ ਜਾਂਦਾ ਸੀਗਾ।
ਹੂੰ
ਹੁਣ ਲੋਕਾਂ ਨੂੰ ਪਤਾ ਲੱਗਿਆ ਸਿਹਤ ਨਾਲ ਖਿਲਵਾੜ ਹੋਇਆ ਕਿੱਡਾ ਵੱਡਾ, ਮਤਲਬ ਆਪਾਂ ਇਹਨੂੰ ਗੈਰ ਮਨੁੱਖੀ ਵਤੀਰਾ ਮੰਨਾਂਗੇ, ਕਿਉਂਕਿ ਹਿਊਮਨ urin ਜਿਹੜਾ ਆ ਉਹ juice ਵਿੱਚ ਪਾ ਕੇ ਵੇਚਿਆ ਜਾ ਰਿਹਾ ਸੀ ਔਰ ਪੈਸੇ ਲਏ ਜਾ ਰਹੇ ਸੀ। ਹੁਣ ਇਹ ਮਾਮਲਾ ਸਾਹਮਣੇ ਕਿਵੇਂ ਆਉਂਦਾ? ਕਿਉਂਕਿ ਜਿੱਥੇ ਰੇਹੜੀ ਲੱਗਦੀ ਸੀਗੀ ਉਹਦੇ ਆਸ ਪੜੋਸ ਜਿਹੜੇ ਲੋਕ ਰਹਿੰਦੇ ਆ, ਉਹਨੇ ਨਿਗਾਹ ਰੱਖੀ ਕਿ ਜਿਹੜਾ ਦੁਕਾਨਦਾਰ ਆ ਇਹ ਕੈਨੀ ਵਾਂਗਰੋਂ ਲਾ ਲਓ ਇੱਕ ਬੋਤਲ ਜਿਹੜੀ ਪਲਾਸਟਿਕ ਦੀ ਵੱਡੀ ਹੁੰਦੀ ਹੈ ਪੰਜ ਕੁ ਲੀਟਰ ਵਾਲੀ, ਉਹ 'ਚ ਪਿਸ਼ਾਬ ਕਰਦਾ ਤੇ ਸ਼ਾਮ ਨੂੰ ਕੈਨੀ ਖਾਲੀ ਆ, ਵੀ ਇਹ ਕਰਦਾ ਕੀ? ਉਹਨੇ ਨਿਗਾਹ ਰੱਖੀ, ਜਦ ਨਿਗਾਹ ਰੱਖੀ ਤਾਂ ਦੇਖਿਆ ਕਿ juice 'ਚ ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ juice ਵਿੱਚ ਇਹ urin ਮਿਲਾਉਂਦਾ ਸੀ ਆਪਣਾ ਔਰ ਲੋਕਾਂ ਨੂੰ ਜਿਹੜਾ ਵੇਚਦਾ ਸੀਗਾ, ਸਰਵ ਕਰਦਾ ਸੀਗਾ। ਜਿਹੜੇ ਦੁਕਾਨ ਤੇ ਰੇਹੜੀ ਤੇ juice ਪੀਣ ਆਉਂਦੇ ਸੀ ਉਹਨਾਂ ਨੂੰ ਉਹੀ ਸਰਵ ਕਰਦਾ ਸੀਗਾ। ਔਰ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਹੈ ਰਕੇਸ਼ ਸਾਹਿਬ ਵੀ ਜਦੋਂ ਇਹ ਬੰਦਾ ਫੜਿਆ ਗਿਆ, ਕਿਉਂਕਿ ਖੁਸ਼ੀ juice ਬਾਰ ਦੁਕਾਨ ਉਹਦੀ ਰੇਹੜੀ ਦਾ ਨਾਮ ਹੈ ਔਰ ਸੰਚਾਲਕ ਦਾ ਨਾਮ ਆਮਿਰ ਖਾਨ ਹੈ, ਉਹ ਮੇਜਰ ਹੈ, ਉਹਦੇ ਨਾਲ ਸੰਚਾਲਕ ਇੱਕ ਜਿਹੜਾ ਮਾਈਨਰ ਹੈ। ਜਦੋਂ ਇਹਨਾਂ ਦੋਨਾਂ ਜਾਣਿਆਂ ਨੂੰ ਫੜਿਆ ਗਿਆ, ਰੇਹੜੀ ਤੇ ਪਹੁੰਚੇ ਆ, ਤਾਂ ਉੱਥੋਂ ਇੱਕ ਲੀਟਰ ਹਿਊਮਨ urin ਜਿਹੜਾ ਬੋਤਲ 'ਚ ਉਹ ਬਰਾਮਦ ਹੋਇਆ। ਕੁੱਟ ਕਟਾਪਾ ਵੀ ਹੋਇਆ, ਹੰਗਾਮਾ ਵੀ ਹੋਇਆ, ਭਾਵਨਾਵਾਂ ਵੀ ਭੜਕੀਆਂ, ਕਿਉਂਕਿ ਦੇਖੋ ਜਦ ਬੰਦੇ ਦੇ ਮਨ ਨੂੰ ਠੇਸ ਪਹੁੰਚਦੀ ਆ, ਸੱਟ ਪਹੁੰਚਦੀ ਆ, ਪਤਾ ਲੱਗਦਾ ਕਿ ਸਿਹਤ ਨਾਲ ਇੰਨਾ ਸ਼ਰੇਆਮ ਖਿਲਵਾੜ ਕੀਤਾ ਜਾਂਦਾ। ਮੰਨ ਲਓ ਸਾਡੇ ਸਾਹਮਣੇ ਹੀ ਕੋਈ ਤੁਹਾਨੂੰ ਲੱਗੇ, ਸਾਡੇ ਸਾਹਮਣੇ ਅਸੀਂ ਦੇਖੀਏ ਕੋਈ juice 'ਚ ਪਿਸ਼ਾਬ ਪਾ ਕੇ ਦੇ ਰਿਹਾ, ਤਾਂ ਆਪਾਂ ਵੀ ਛੱਡਾਂਗੇ ਨਹੀਂ ਨਾ। ਇੱਕ ਵਾਰੀ ਤਾਂ ਇਨਸਾਨੀਅਤ ਜਾਗੂਗੀ ਕਿ ਇਹਨੂੰ ਬੰਦੇ ਦਾ ਪੁੱਤ ਬਣਾ ਦਈਏ, ਇਹਨੂੰ ਅਕਲ ਦੇ ਦਈਏ ਕਿ ਇਹ ਪੈਸੇ ਲੈ ਕੇ ਵੀ ਲੋਕਾਂ ਨਾਲ ਖਿਲਵਾੜ ਕਰ ਰਿਹਾ।
ਬਿਲਕੁਲ ਬਣਾ ਦੇ, ਬਿਲਕੁਲ।
ਹੁਣ ਨਵੇਂ ਸ਼ਹਿਰ ਦੀ ਗੱਲ ਲੈ ਲਓ, ਰੇਲਵੇ ਰੋਡ ਤੋਂ ਆਪਾਂ ਵੀਡੀਓ ਕੀਤੀ ਸੀਗੀ, ਉਹ ਵੀਡੀਓ ਮੇਰੇ ਖਿਆਲ ਦੋ ਮਿਲੀਅਨ ਲੋਕਾਂ ਤੱਕ ਪਹੁੰਚ ਗਈ ਹੈ ਕਿ ਉਹ ਬੰਦਾ ਜਿਹੜਾ ਸੜੇ ਗਲੇ ਫਰੂਟ ਆ ਉਹ ਮਿਕਸ ਕਰਕੇ juice ਪਿਲਾਉਂਦਾ ਸੀਗਾ, ਉਹਨੇ ਵੀ ਮਾਫੀ ਮੰਗੀ।
ਮਿਕਸ ਕਰਦਾ।
ਇੱਕ ਹੁਸ਼ਿਆਰਪੁਰ ਤੋਂ ਮਾਮਲਾ ਸਾਹਮਣੇ ਆਇਆ ਸੀਗਾ ਕਿ ਚੁੰਨੀ ਵਾਲਾ ਰੰਗ juice 'ਚ ਪਾ ਕੇ ਤਾਂ ਜੋ ਰੰਗ ਗਾੜਾ ਹੋ ਜਾਵੇ, ਉਹ ਵੇਚ ਰਿਹਾ ਸੀ। ਕਿੰਨਾ ਸਿਹਤ ਨਾਲ ਖਿਲਵਾੜ ਹੈ।
ਨਹੀਂ, ਮਾਫੀ ਮੰਗਣ ਨਾਲ ਮਸਲਾ ਤਾਂ ਨਹੀਂ ਹੱਲ ਹੁੰਦਾ।
ਮੈਂ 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 ਉਸੇ ਪੁਆਇੰਟ ਤੇ ਆ ਰਿਹਾ ਰਕੇਸ਼ ਸਾਹਿਬ ਵੀ। ਹੁਣ ਗੱਲ ਕੀ ਹੈ, ਦੇਖੋ ਜੀ, ਜਦੋਂ ਲੋਕਾਂ ਨੇ ਲੋਕੀ ਮੌਕੇ ਤੇ ਪਹੁੰਚ ਗਏ ਆ ਇੰਦਰਪੁਰੀ ਵਿਖੇ ਗਾਜ਼ੀਆਬਾਦ 'ਚ, ਤਾਂ ਇਹ ਜਿਹੜਾ ਰੇਹੜੀ ਵਾਲਾ ਆ ਇਹਨੇ ਮਾਫੀ ਮੰਗੀ ਕਿ ਹਾਂਜੀ ਜੀ urin ਹੈਗਾ, ਲੇਕਿਨ ਕਹਿੰਦਾ ਮੈਂ juice 'ਚ ਨਹੀਂ ਪਾਉਂਦਾ।
ਜੀ। ਹੂੰ
ਪਰ ਲੋਕ ਉੱਥੇ ਸਵਾਲ ਪੁੱਛਦੇ, ਜੇ ਤੂੰ juice 'ਚ ਨਹੀਂ ਪਾਉਂਦਾ ਤਾਂ ਫਿਰ ਇਹ ਤੇਰਾ ਪਿਸ਼ਾਬ ਜਾਂਦਾ ਕਿੱਥੇ ਆ? ਉਹ ਕਹਿੰਦੇ ਅਸੀਂ ਗਵਾਹ ਆ। ਹੰਗਾਮਾ ਹੁੰਦਾ, ਪੁਲਿਸ ਮੌਕੇ ਤੇ ਪਹੁੰਚਦੀ ਆ, ਉਹ ਜਿਹੜਾ urin ਆ ਉਹ ਪੁਲਿਸ ਵੱਲੋਂ ਬਰਾਮਦ ਕੀਤਾ ਜਾਂਦਾ, ਹਿਊਮਨ urin ਆ। ਉਸ ਤੋਂ ਬਾਅਦ ਫਰੂਟ ਦਾ ਸੈਂਪਲ ਵੀ ਭਰਿਆ ਜਾਂਦਾ। ਦੇਖੋ, ਇੱਕ ਮੈਂ ਹੋਰ ਗੱਲ ਕਰਦਾ ਤੁਹਾਡੇ ਨਾਲ ਕਿ ਡਾਕਟਰ ਕਹਿੰਦੇ ਆ ਜਦੋਂ ਬੰਦੇ ਦੀ ਕੋਈ ਸਥਿਤੀ ਖਰਾਬ ਹੁੰਦੀ ਆ, ਸਰੀਰਕ ਸਥਿਤੀ ਖਰਾਬ ਹੁੰਦੀ ਆ, ਕਿ juice ਪੀਓ, ਨਾਲ ਸਿਹਤ ਬਣੂਗੀ। ਹੁਣ ਫਰੂਟ ਆ ਉਹ ਖਾਣ ਵਾਲੀ ਚੀਜ਼ ਆ, ਫਾਈਬਰ ਖਾ ਕੇ ਹੀ ਜ਼ਿਆਦਾ ਤੰਦਰੁਸਤੀ ਮਿਲਦੀ ਆ।
ਬਿਲਕੁਲ
ਇਹ ਕਹਿਣਾ ਆਪਾਂ ਵੈਸੇ ਇੱਕ ਚਲਨ ਚੱਲ ਗਿਆ ਜੀ juice ਪੀ ਲਓ, ਫਰੂਟ ਖਾਣਾ ਚਾਹੀਦਾ ਤਾਂ ਜ਼ਿਆਦਾ ਅਸਰ ਕਰਨਾ।
ਬਿਲਕੁਲ
ਜੇ ਫਰੂਟ ਦਾ juice ਪੀਣਾ ਹੁੰਦਾ ਤਾਂ ਕੁਦਰਤ ਸਿੱਧਾ juice ਬਣਾ ਦਿੰਦੀ, ਕੁਦਰਤ ਨੇ ਉਹਨੂੰ ਫਰੂਟ ਬਣਾਇਆ, it means ਉਹ ਖਾਣ ਵਾਲੀ ਚੀਜ਼ ਹੈ।
ਬਿਲਕੁਲ
ਅਸੀਂ ਵੀ ਅਣਗਹਿਲੀ ਕਰਦੇ ਹਾਂ, ਲੇਕਿਨ ਰਕੇਸ਼ ਸਾਹਿਬ ਵੀ ਜਦੋਂ ਇਹ ਬੰਦੇ ਨੂੰ ਫੜਿਆ ਗਿਆ ਆਮਿਰ ਖਾਨ ਨੂੰ, ਇਹ ਕਹਿੰਦਾ ਜੀ ਕਿ ਮੈਂ urin ਤਾਂ ਉਹ ਕੈਨੀ 'ਚ ਕਰ ਦਿੱਤਾ ਕਿਉਂਕਿ urin ਦਾ ਕੋਈ ਇੱਧਰ ਪ੍ਰੋਵੀਜ਼ਨ ਹੈ ਨਹੀਂ, ਪ੍ਰਬੰਧ ਹੈ ਨਹੀਂਗਾ ਕਿ ਮੈਂ urin ਜਾਇਆ ਵਾਂ। ਪਰ ਉੱਥੇ ਇੱਕ ਇਹ ਵੀ ਸਵਾਲ ਉੱਠਦਾ ਜੋ ਉੱਥੇ ਲੋਕਾਂ ਨੇ ਖੜਾ ਕੀਤਾ ਕਿ ਜੇ ਤਾਂ ਬਈ ਤੂੰ urin juice 'ਚ ਨਹੀਂ ਪਾਉਂਦਾ, ਤੇਰਾ urin ਸ਼ਾਮ ਨੂੰ ਜਾਂਦਾ ਕਿੱਥੇ ਆ? ਦੂਜੀ ਗੱਲ, ਚ ਮੰਨ ਲਿਆ ਤੂੰ ਨਹੀਂ ਪਾਉਂਦਾ, ਇੱਕ ਸੈਕਿੰਡ ਲਈ ਅਸੀਂ ਇਹ ਨਹੀਂ ਕਹਿੰਦੇ, ਪੁਸ਼ਟੀ ਨਹੀਂ ਕਰਦੇ, ਮੰਨ ਲੈਂਦੇ ਜੇ ਆਮਿਰ ਖਾਨ ਕਹਿੰਦਾ ਕਿ ਮੈਂ juice 'ਚ urin ਨਹੀਂ ਪਾਉਂਦਾ, ਤਾਂ ਭਾਈ ਤੂੰ ਆਪਣੀ ਗੱਦੀ ਤੇ ਬਹਿ ਕੇ ਪਿਸ਼ਾਬ ਕਰੀ ਜਾਂਦਾ, ਹੱਥ ਕਿੱਥੇ ਧੋਣਾ?
ਬਿਲਕੁਲ।
ਮਤਲਬ ਆਪਾਂ ਦੁਕਾਨਦਾਰ ਬੰਦੇ ਕੀ ਕਹਿੰਦੇ ਆ ਕਿ ਗੱਲੇ ਤੇ ਬੈਠੇ ਗੱਦੀ ਆ, ਇਹ ਰੇਹੜੀ ਤੇ ਖੜ ਕੇ ਪਿਸ਼ਾਬ ਕਰੀ ਜਾਂਦਾ ਕੋਲ, ਤਾਂ ਫਿਰ ਗੱਦੀ ਤੇ ਬਹਿ ਕੇ ਪਿਸ਼ਾਬ ਕਰੀ ਜਾਂਦਾ। ਵੀ ਤੂੰ ਇੰਨਾ ਨਰਕੀ ਆ, ਇੰਨਾ ਜ਼ਲੀਲ ਆ, ਇੰਨਾ ਨੀਚ ਆ, ਤੇ ਉਹੀ juice ਲੋਕਾਂ ਨੂੰ, ਹੱਥ ਨਹੀਂ ਧੋ ਰਿਹਾ, ਉਹੀ juice ਲੋਕਾਂ ਨੂੰ ਪਿਲਾ ਰਿਹਾ ਤੂੰ।
ਹੂੰ
ਔਰ ਜਿਹੜੇ ਲੋਕ ਆਲੇ ਦੁਆਲੇ ਵਾਲੇ ਉਹ ਕਹਿੰਦੇ ਅਸੀਂ ਦੇਖਿਆ ਜੀ, ਅਸੀਂ ਚਸ਼ਮਦੀਦ ਗਵਾਹ ਆ। ਫਿਰ ਜੋ ਸੂਚਨਾ ਮਿਲਦੀ ਉਸ ਦੇ ਆਧਾਰ ਤੇ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਜਾਂਦਾ ਔਰ ਹੁਣ ਜਿਹੜੀ ਕਾਰਵਾਈ ਚੱਲ ਰਹੀ ਹੈ, ਪਰ ਲੋਕਾਂ ਵਿੱਚ ਬਹੁਤ ਗੁੱਸਾ ਹੈ। ਔਰ ਨਾਲ ਦੀ ਨਾਲ ਮੈਂ ਜਿਹੜੇ ਆਪਣੇ ਨਵੇਂ ਸ਼ਹਿਰ ਦੇ ਪਰਿਵਾਰਕ ਮੈਂਬਰ ਹੈ ਉਹਨਾਂ ਨੂੰ ਵੀ ਦੱਸ ਦੇਣਾ ਚਾਹੁੰਦਾ, ਅਸੀਂ ਜਿਹੜੀ ਰੇਲਵੇ ਰੋਡ ਤੇ ਵੀਡੀਓ ਬਣਾਈ ਸੀਗੀ ਉਹਦੇ 'ਚ ਫੂਡ ਸੇਫਟੀ ਆਫੀਸਰ ਨਾਲ ਗੱਲਬਾਤ ਵੀ ਕੀਤੀ ਸੀ। ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਕੰਜ਼ਿਊਮਰ ਹੈ ਜਿਹੜਾ ਰੇਹੜੀ ਤੇ ਜਾ ਕੇ juice ਪੀ ਰਿਹਾ ਜਾਂ ਕੁਲਚਾ ਖਾ ਰਿਹਾ, ਉਹਦਾ ਹੱਕ ਆ, ਉਹ ਰੇਹੜੀ ਦਾ ਸੰਚਾਲਕ ਜਿਹੜਾ ਉਹਨੂੰ ਕਹਿ ਸਕਦਾ ਮੈਨੂੰ ਦਿਖਾ ਕਿ ਤੂੰ ਕਿਵੇਂ ਬਣਾ ਰਿਹਾ, ਕਿਵੇਂ ਪ੍ਰਿਪੇਅਰ, ਮੇਰੇ ਸਾਹਮਣੇ ਪ੍ਰਿਪੇਅਰ ਕਰ, ਮੈਨੂੰ ਦਿਖਾ।
ਮੇਰੇ ਮੇਰੇ ਸਾਹਮਣੇ ਸਾਹਮਣੇ ਪ੍ਰਿਪੇਅਰ ਕਰ ਚੀਜ਼।
ਕਿਉਂਕਿ ਕਈ ਵੇਲੇ ਕੀ ਹੁੰਦਾ, ਤੁਸੀਂ ਜਦੋਂ ਗੱਡੀ 'ਚ ਬੈਠੇ ਹੁੰਦੇ, ਤੁਸੀਂ ਉਤਰ ਕੇ ਆਉਂਦੇ ਆ, ਇਹ ਥੋੜ੍ਹਾ ਨਖਰਾ ਕਰਨ ਲੱਗ ਪੈਂਦੇ ਆ, ਉਹ ਕੋਈ ਨਹੀਂ ਜੀ, ਵਧੀਆ ਹੀ ਆ ਜੀ, ਤੁਸੀਂ ਬੈਠੋ ਨਾ, ਤੁਸੀਂ ਜੇ ਤੁਹਾਨੂੰ ਸ਼ੱਕ ਹੈ ਖੜ੍ਹ ਜਾਓ। ਆ ਤੁਹਾਨੂੰ ਪਰਸੋਂ ਚੌਥ ਦਾ ਚੇਤਾ ਹੋਣਾ, ਆਪਾਂ ਕਿਤੇ ਕੁਝ ਖਾਣ ਗਏ ਸੀ ਰੈਸਟੋਰੈਂਟ 'ਚ, ਉਹਨਾਂ ਜਿਹੜਾ ਆਪਣਾ ਤਵਾ ਬਾਹਰ ਲਾਇਆ ਹੋਇਆ ਸੀਗਾ, ਆਪਣਾ ਸਟਾਲ ਬਾਹਰ ਲਾਇਆ ਸੀਗਾ, ਪਨੀਰ ਜਦੋਂ ਕੱਟ ਕੇ ਪਾਣ ਲੱਗਾ, ਮੈਂ ਕਿਹਾ ਜੀ ਤੁਹਾਡੇ ਮੱਛਰ ਆ ਤਵੇ ਤੇ। ਉਹ ਉਸੇ ਚਾਕੂ ਨਾਲ, ਜਿਹੜੇ ਚਾਕੂ ਨਾਲ ਪਨੀਰ ਕੱਟ ਰਿਹਾ ਸੀ, ਮੱਛਰ ਕੱਟ- ਮੱਛਰ ਮਾਰਨ ਲੱਗ ਪਿਆ। ਮੈਂ ਉਹਨੂੰ ਜਦ ਕਿ ਇਹ ਕਿਹਾ ਸੀਗਾ ਕਿ ਮੱਛਰ ਨੂੰ ਪਾਸੇ ਕਰਕੇ ਉਡਾ ਦੇ ਜਾਂ ਜਿੱਦਾਂ ਵੀ ਤੁਸੀਂ ਉਹਨੂੰ ਕਰਨਾ ਸਾਈਡ ਤੇ ਕਰਕੇ, ਉਸ ਤੋਂ ਬਾਅਦ ਤਵੇ ਨੂੰ ਚ- ਸਾਫ਼ ਕਰ ਲਾ। ਉਹ ਜਦ ਕਿ ਉਸੇ ਚਾਕੂ ਨਾਲ ਮੱਛਰ ਮਾਰਨ ਲੱਗ ਪਏ ਤਾਂ ਆਪਾਂ ਨੂੰ ਜਵਾਬ ਦੇ ਕੇ ਆ ਗਏ ਕਿ ਨਾ ਭਾਈ, ਅਸੀਂ ਤੇਰੇ ਕੋਲ ਨਹੀਂ ਖਾਣਾ, ਕਿਉਂਕਿ ਹਾਈਜੀਨ ਨਹੀਂ ਆ। ਤਾਂ ਇਸ ਕਰਕੇ ਆਮ ਬੰਦੇ ਦਾ ਹੱਕ ਹੈ, ਉਹ ਚੈੱਕ ਕਰ ਸਕਦਾ, ਤੁਹਾਨੂੰ ਕੋਈ ਰੋਕ ਨਹੀਂ ਸਕਦਾ।